ਜੀ, the classy collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚੋਂ। ਹਾਂਜੀ, ਅੱਜ ਆਪਾਂ ਫਿਰ ਤੁਹਾਡੀ ਡਿਮਾਂਡ ਤੇ ਲੈ ਕੇ ਆਏ ਹਾਂ ਕਾਟਨ ਦੇ ਸੂਟਾਂ ਦੀ ਸੇਲ, ਜੋ ਕਿ ਆਪਾਂ ਲੈ ਕੇ ਆਏ ਸੀ ਲਾਸਟ ਵੀਕ, ਜਿਸ ਦੇ ਵਿੱਚੋਂ ਮਤਲਬ ਕਿ ਬਹੁਤ ਸਾਰਾ ਸਟਾਕ ਦੀ ਡਿਮਾਂਡ ਦੁਬਾਰਾ ਦੁਬਾਰਾ ਆਈ ਸੀ, ਜੋ ਦੁਬਾਰਾ ਲੈ ਆਏ ਹਾਂ। ਤੇ ਇਸ ਵਾਰ ਇਹਨਾਂ ਦਾ ਪ੍ਰਾਈਸ ਵੀ ਪਹਿਲਾਂ ਨਾਲੋਂ ਥੋੜਾ ਘਟਿਆ ਤੇ ਡਿਜ਼ਾਈਨ ਬਹੁਤ ਸਾਰੇ ਆਏ ਨੇ ਜੀ। ਵੈਸੇ ਜਿਹੜੇ ਡਿਜ਼ਾਈਨ ਤੁਸੀਂ ਜ਼ਿਆਦਾ ਲਾਈਕ ਕੀਤੇ ਸੀ, ਉਹੀ ਡਿਜ਼ਾਈਨ ਦੁਬਾਰਾ ਲੈ ਕੇ ਆਏ ਹਾਂ। ਜਿਸ ਤਰ੍ਹਾਂ ਇਹ ਵਾਲਾ ਫੈਬਰਿਕ ਹੈ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ। ਮੇਰੇ ਤੁਸੀਂ ਖੁਦ ਦੇ ਵੀ ਇਹ ਮਤਲਬ ਕਿ ਪਿੰਕ ਕਲਰ ਦੇ ਵਿੱਚ ਵੇਅਰ ਕੀਤਾ, ਮਜੈਂਟਾ ਜਿਹੇ ਕਲਰ 'ਚ ਦੇਖਦੇ ਹੋਵੋਗੇ। ਮਤਲਬ ਇੰਨਾ ਜ਼ਿਆਦਾ ਕੰਫਰਟੇਬਲ ਹੈ, ਨਾ ਇਹਦੇ ਵਿੱਚੋਂ ਕਲਰ ਜਾਊਗਾ ਨਾ ਸ਼ਰਿੰਕ ਹੋਊਗਾ। ਕਾਟਨ ਦਾ ਬਹੁਤ ਜ਼ਿਆਦਾ ਵਧੀਆ ਸਟੱਫ ਹੈ। ਤੇ ਇਹਦੇ ਵਿੱਚ ਹੁਣ ਤੁਸੀਂ ਕਲਰ ਡਿਜ਼ਾਈਨ ਦੇਖ ਲਓ, ਫਿਰ ਤੁਹਾਨੂੰ ਪ੍ਰਾਈਸ ਵੀ ਦੱਸਦੇ ਹਾਂ। ਇਹਨਾਂ ਨੂੰ ਤੁਸੀਂ ਜਿੱਦਾਂ ਮਰਜ਼ੀ ਲੈਸਸ ਦਾ ਡਿਜ਼ਾਈਨ ਦੇ ਕੇ ਕੋਡ ਸੈੱਟ ਬਣਾ ਲਓ, ਬਹੁਤ ਸੋਹਣੇ ਸੋਹਣੇ ਕੋਡ ਸੈੱਟ ਬਣਾ ਸਕਦੇ ਹੋ ਡੇਲੀ ਵੇਅਰ ਦੇ ਲਈ, ਸਲਵਾਰ ਸੂਟ ਬਣਾ ਸਕਦੇ ਹੋ, ਤੇ ਉਹ ਵੀ ਇੰਨੇ ਘੱਟ ਪ੍ਰਾਈਸ ਦੇ ਵਿੱਚ, ਇੱਕ ਪਰਸੈਂਟ ਵੀ ਕੱਪੜੇ ਦੀ ਕੰਪਲੇਂਟ ਨਹੀਂ ਹੈਗੀ। ਦੇਖੋ ਜੀ, ਇਹ ਪ੍ਰਿੰਟ ਵੀ ਬਹੁਤ ਸੋਹਣਾ ਹੈ। ਇਹ ਸਾਰੇ ਸੂਟ ਡੇਲੀ ਰੂਟੀਨ ਵਾਲੇ ਨੇ ਜੀ, ਰੂਟੀਨ ਵੇਅਰ ਦੇ ਲਈ ਬਹੁਤ ਵਧੀਆ ਕੁਆਲਿਟੀ ਕਾਟਨ ਹੈ, ਪਿਓਰ ਕਾਟਨ ਹੈ, ਕੋਈ ਮਿਕਸ ਨਹੀਂ ਹੋਊਗਾ। ਨਿੱਕੀ ਬੂਟੀ ਦੇ ਵਿੱਚ ਆ ਗਿਆ ਜੀ ਪ੍ਰਿੰਟ। ਉਸ ਤੋਂ ਬਾਅਦ ਨਿੱਕੀ ਬੂਟੀ ਦੇ ਵਿੱਚ ਆ ਗਿਆ ਬਲੈਕ ਕਲਰ, ਮਹਿੰਦੀ ਕਲਰ, ਇਹ ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ। ਇਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਬਣਦਾ ਬਣ ਕੇ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ ਜੀ। ਇਹ ਜਿਹੜੇ ਸੂਟ ਨੇ, ਲਾਸਟ ਟਾਈਮ ਆਪਾਂ ਜੋ ਵੀਡੀਓ ਪਾਈ ਹੈ, ਪ੍ਰਾਈਸ ਹੈਗਾ ਸੀ ਚਾਰ ਸੌ ਨੜਿੰਨਵੇਂ, ਤੇ ਅੱਜ ਇਸ ਦਾ ਪ੍ਰਾਈਸ ਹੈ ਜਿਹੜਾ ਪੰਜਾਹ ਰੁਪੀਸ ਪਰ ਸੂਟ ਲੋ ਹੋਇਆ ਜੀ, ਤੇ ਪ੍ਰਾਈਸ ਹੈਗਾ ਚਾਰ ਸੌ ਉਣੰਜਾ, ਚਾਰ ਸੌ ਉਣੰਜਾ ਰੁਪਏ, ਤੇ ਸ਼ਿਪਿੰਗ ਹੈਗੀ ਆ ਸੱਠ ਰੁਪਏ ਇੱਕ ਸੂਟ ਦੀ। ਜੇਕਰ ਤੁਸੀਂ ਦੋ ਸੂਟ ਬਾਏ ਕਰਦੇ ਹੋ ਤਾਂ ਵੀ ਸ਼ਿਪਿੰਗ ਸੱਠ ਰੁਪਏ ਲੱਗਣੀ ਆ, ਕਿਉਂਕਿ ਇੱਕ ਦੀ ਸ਼ਿਪਿੰਗ 'ਚ ਦੋਨੋਂ ਸੂਟ ਤੁਹਾਡੇ ਆ ਜਾਣੇ ਆ weight ਦੇ ਅਕੋਰਡਿੰਗ। ਤਾਂ ਸਟੱਫ ਦੀ ਫੁੱਲ ਗਾਰੰਟੀ ਹੈ, ਬਹੁਤ ਵਧੀਆ ਡੇਲੀ ਵੇਅਰ ਦੇ ਲਈ ਬਹੁਤ ਜ਼ਿਆਦਾ ਵਧੀਆ ਕੰਫਰਟੇਬਲ ਸਟੱਫ ਹੈ। ਜਿਵੇਂ ਹੁਣ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਤਾਂ ਉਹਦੇ ਲਈ ਬਹੁਤ ਵਧੀਆ ਸਟੱਫ ਹੈ, ਸਪੈਸ਼ਲੀ ਫॉर ਕੋਡ ਸੈੱਟ। ਜਿਵੇਂ ਅੱਜ ਕੱਲ੍ਹ ਕੁੜੀਆਂ ਨੇ ਜਾਂ ਆਪਾਂ ਵੀ ਹੈ ਨਾ ਕੋਡ ਸੈੱਟ ਵਗੈਰਾ ਘਰ ਪਾਉਣ ਦੇ ਲਈ ਬਣਾਉਣੇ ਆ, ਤਾਂ ਇਹਦੇ ਸਾਰੇ ਪ੍ਰਿੰਟ ਇੰਨੇ ਕੁ ਵਧੀਆ ਨੇ ਕਿ ਤੁਸੀਂ ਕੋਡ ਸੈੱਟ ਬਣਾ ਸਕਦੇ ਹੋ, ਸਲਵਾਰ ਸੂਟ ਬਣਾ ਸਕਦੇ ਹੋ, ਜਿਵੇਂ ਮਰਜ਼ੀ ਇਹਨਾਂ ਨੂੰ ਕਸਟਮਾਈਜ਼ ਕਰ ਸਕਦੇ ਹੋ। ਕਲਰ ਡਿਜ਼ਾਈਨ ਬਹੁਤ ਨੇ ਜੀ, ਦੇਖੋ ਕੋਈ ਕਲਰ ਨਹੀਂ ਨਿਕਲੂਗਾ ਕਿਸੇ ਵੀ ਸੂਟ ਦਾ, ਕੋਈ ਸੂਟ ਸ਼ਰਿੰਕ ਨਹੀਂ ਹੋਊਗਾ। ਦੇਖੋ ਇਹ ਡਿਜ਼ਾਈਨ ਵੀ ਬਹੁਤ ਸੋਹਣਾ ਹੈ ਜੀ।
ਚਾਰ ਸੌ ਉਣੰਜਾ ਰੁਪਏ ਪ੍ਰਾਈਸ ਆ, ਸ਼ਿਪਿੰਗ ਸੱਠ ਰੁਪਏ ਹੈ ਜੀ, ਚਾਹੇ ਇੱਕ ਸੂਟ ਲਓ ਚਾਹੇ ਦੋ ਲਓ। ਇੱਕ ਸੌ ਵੀਹ ਆ, ਚਾਹੇ ਤਿੰਨ ਲਓ ਚਾਹੇ ਚਾਰ ਸੂਟ ਲਓ। ਤੇ ਪ੍ਰਾਈਸ ਤੁਹਾਨੂੰ ਦੱਸ ਦਿੱਤਾ ਜੀ, ਸ਼ਿਪਿੰਗ ਵੀ ਦੱਸ ਦਿੱਤੀ ਹੈ, ਤਾਂ ਹੁਣ ਪਲੀਜ਼ ਤੁਸੀਂ ਸਿਰਫ ਸਕਰੀਨਸ਼ਾਟ ਲੈ ਕੇ ਸੂਟ ਚੈੱਕ ਕਰਵਾ ਸਕਦੇ ਹੋ ਕਿ ਕਿਹੜਾ ਅਵੇਲੇਬਲ ਆ। ਪ੍ਰਾਈਸ ਵਗੈਰਾ ਦੁਬਾਰਾ ਨਾ ਪੁੱਛਿਓ। ਬੰਦੇਜ ਪ੍ਰਿੰਟ ਦੇ ਵਿੱਚ ਇਹ ਵਾਲਾ ਕਲਰ ਆ ਜਾਊਗਾ ਜੀ, ਕਿਉਂਕਿ ਲਾਸਟ ਟਾਈਮ ਬੰਦੇਜ ਪ੍ਰਿੰਟ ਦੀ ਵੀ ਬਹੁਤ ਡਿਮਾਂਡ ਸੀ, ਤਾਂ ਇਹਦੇ ਵਿੱਚ ਜਿਹੜੇ ਜਿਹੜੇ ਕਲਰ ਇਸ ਵਾਰ ਆਏ ਨੇ ਤੁਹਾਨੂੰ ਦਿਖਾ ਦਿੰਨੇ ਆ। ਇੱਕ ਇਹ ਆਊਗਾ ਜੀ ਲਾਈਟ ਵਾਈਨ ਜਿਹਾ ਕਲਰ, ਇੱਕ ਇਹ ਆ ਜਾਊਗਾ ਲਾਈਟ ਕੈਰਟ ਕਲਰ। ਠੀਕ ਹੈ ਜੀ, ਇਹਨੂੰ ਤੁਸੀਂ ਥੋੜੀ ਬਹੁਤੀ ਐਮਬ੍ਰੋਇਡਰੀ ਕਰਾਉਣਾ ਚਾਹੁੰਦੇ ਹੋ ਜਾਂ ਫਿਰ ਐਵੇਂ ਸੂਟ ਬਣਾਉਣਾ ਚਾਹੁੰਦੇ ਹੋ, ਬਹੁਤ ਵਧੀਆ ਫੈਬਰਿਕ ਹੈ। ਤੇ ਸਮਾਲ ਪ੍ਰਿੰਟ ਵਾਲੇ ਦੇ ਵਿੱਚ ਚਾਰ ਪੰਜ ਕਲਰ ਨੇ, ਦੋ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ। ਲਾਈਟ ਫਿਰੋਜ਼ੀ ਆ ਜਾਊਗਾ, ਸੀ ਗ੍ਰੀਨ ਜਿਹਾ ਤੇ ਪਿੰਕ ਆ ਜਾਊਗਾ ਜੀ। ਤੇ ਬਾਕੀ ਇੱਕ ਚੀਜ਼ ਹੋਰ, ਤੁਸੀਂ ਇਹਨਾਂ ਨਾਲ ਜੇਕਰ ਕਾਟਨ ਦੇ ਦੁਪੱਟੇ ਡਾਈ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਵਧੀਆ ਸਨਰਾਈਜ਼ ਦੇ ਦੁਪੱਟੇ, ਜਿਵੇਂ ਇਹ ਸੂਟ ਨਾਲ ਦੁਪੱਟਾ ਡਾਈ ਹੈ ਜੀ, ਦੇਖੋ ਸਨਰਾਈਜ਼ ਦਾ ਦੁਪੱਟਾ ਬਹੁਤ ਵਧੀਆ ਕਾਟਨ ਦਾ, ਢਾਈ ਮੀਟਰ ਦਾ, ਦੇਖੋ ਵਿੱਚ ਬਾਕਸ ਨੇਗੇ, ਬਹੁਤ ਵਧੀਆ ਦੁਪੱਟਾ ਹੈਗਾ। ਜੇਕਰ ਤੁਸੀਂ ਇਹ ਦੁਪੱਟੇ ਵੀ ਡਾਈ ਕਰਵਾ ਕੇ ਲੈਣਾ ਚਾਹੁੰਦੇ ਹੋ ਤਾਂ ਇਹ ਦੁਪੱਟਾ ਵੀ ਡਾਈ ਕਰਵਾ ਕੇ ਲੈ ਸਕਦੇ ਹੋ, ਸਿਰਫ ਦੋ ਸੌ ਰੁਪਏ। ਢਾਈ ਮੀਟਰ ਦਾ ਸਨਰਾਈਜ਼ ਦਾ ਪਿਓਰ ਕਾਟਨ ਦਾ ਦੁਪੱਟਾ ਆਊਗਾ, ਇਹ ਸੂਟ ਦੇ ਨਾਲ ਹੈ ਜੀ। ਇਹਨੂੰ ਤੁਸੀਂ ਇਹਦੇ ਨਾਲ ਵੀ ਲੈ ਸਕਦੇ ਹੋ, ਜੇ ਕਿਸੇ ਭੈਣ ਨੂੰ ਇਹ ਵਾਲਾ ਪ੍ਰਿੰਟ ਪਸੰਦ ਹੈ ਤਾਂ ਤੁਸੀਂ ਇਹਦੇ ਨਾਲ ਵੀ ਲੈ ਸਕਦੇ ਹੋ। ਇਹ ਵਿਦ ਡਾਈ ਤੁਹਾਨੂੰ ਦੋ ਸੌ ਰੁਪਏ ਦਾ ਦੁਪੱਟਾ ਪਊਗਾ। ਇਹਨਾਂ ਵਿੱਚੋਂ ਕਿਸੇ ਵੀ ਕਲਰ ਨਾਲ ਤੁਸੀਂ ਇਹ ਵਾਲੇ ਦੁਪੱਟੇ, ਕਿਉਂਕਿ ਜਿੱਦਾਂ ਕਾਟਨ ਦੇ ਸੂਟ ਨੇ ਤਾਂ ਗਰਮੀਆਂ ਲਈ ਕਾਟਨ ਦੇ ਦੁਪੱਟੇ ਬਹੁਤ ਵਧੀਆ ਰਹਿੰਦੇ ਨੇ, ਤਾਂ ਤੁਸੀਂ ਲੈ ਸਕਦੇ ਹੋ ਡਾਈ ਕਰਵਾ ਕੇ। ਇਹ ਪ੍ਰਿੰਟ ਆ ਜਾਊਗਾ ਜੀ। ਇਹ ਕਲਰ ਲੈ ਸਕਦੇ ਹੋ ਉਸ ਪ੍ਰਿੰਟ ਦੇ ਵਿੱਚ। ਇਹ ਵਾਲਾ ਵੀ ਸੋਹਣਾ ਕਲਰ ਹੈ ਜੀ, ਇਹ ਵੀ ਲੈ ਸਕਦੇ ਹੋ। ਹਾਂਜੀ, ਇਹ ਵਾਲਾ ਕਲਰ ਵੀ ਬਹੁਤ ਸੋਹਣਾ ਹੈ। ਇਸ ਤੋਂ ਬਾਅਦ ਦੇਖੋ ਜੀ, ਇਹ ਵਾਲਾ ਡਿਜ਼ਾਈਨ ਵੀ ਬਹੁਤ ਪਿਆਰਾ ਹੈ। ਇਹ ਵਾਲਾ ਕਲਰ ਵੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ, ਲਾਈਟ ਜਿਹਾ, ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ। ਦੇਖੋ ਜੀ, ਇਸ ਤੋਂ ਇਲਾਵਾ ਇਹ ਵਾਲਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਜੀ, ਕੈਰਟ ਕਲਰ ਦੇ ਵਿੱਚ। ਇਹਨਾਂ ਨੂੰ ਆਪਾਂ ਵਾਈਟ ਲੈਸ ਲਗਾ ਕੇ ਕੋਡ ਸੈੱਟ ਬਣਾਉਂਦੇ ਆ ਤਾਂ ਬਿਲਕੁਲ ਰੈਡੀਮੇਡ ਕੋਡ ਸੈੱਟ ਲੱਗਦੇ ਨੇ। ਤੁਸੀਂ ਬਣਵਾ ਵੀ ਸਕਦੇ ਹੋ ਸਾਡੇ ਤੋਂ ਜੇਕਰ ਬਣਵਾਉਣਾ ਚਾਹੁੰਦੇ ਹੋ। ਮੈਂ ਥੰਬਨੇਲ ਦੇ ਉੱਪਰ, ਵੀਡੀਓ ਦੇ ਥੰਬਨੇਲ ਦੇ ਉੱਪਰ ਪਿਕ ਲਗਾਉਂਗੀ ਐਦਾਂ ਦੇ ਪ੍ਰਿੰਟ ਸੂਟਾਂ ਦੇ ਕੋਡ ਸੈੱਟ ਬਣੇ ਹੋਇਆਂ ਦੀ।
ਦੇਖੋ ਜੀ, ਇਹ ਲੈ ਸਕਦੇ ਹੋ। ਇਸ ਤੋਂ ਇਲਾਵਾ ਮੈਚਿੰਗ ਆ ਜਾਣਗੇ ਇੱਕ ਦੋ। ਇਹ ਵਾਲਾ ਬਹੁਤ ਵਧੀਆ ਸਟੱਫ ਦੇ ਵਿੱਚ ਨੇ। ਵੈਸੇ ਇਹ ਸਾਢੇ ਪੰਜ ਸੌ ਸਮਥਿੰਗ ਇਹਦਾ ਪ੍ਰਾਈਸ ਆ, ਬਟ ਇਹ ਦੋ ਹੀ ਪੀਸ ਨੇ ਆਪਣੇ ਕੋਲ, ਤਾਂ ਇਹ ਵੀ ਤੁਹਾਨੂੰ ਅੱਜ ਚਾਰ ਸੌ ਉਣੰਜਾ ਦੇ ਹੀ ਲੱਗ ਜਾਣਗੇ। ਪਹਿਲਾ ਇਹ ਵਾਲਾ ਤੇ ਦੂਸਰਾ ਇਹ ਵਾਲਾ, ਦੋ ਹੀ ਪੀਸ ਅਵੇਲੇਬਲ ਨੇ ਜੀ, ਲੈ ਸਕਦੇ ਹੋ। ਇਸ ਤੋਂ ਇਲਾਵਾ ਸ਼ਰਟ ਪੀਸ ਮਿਲ ਜਾਣਗੇ ਤੁਹਾਨੂੰ, ਜਿਵੇਂ ਇਹ ਵਾਲਾ ਕਲਰ, ਇਹਦੀ ਸ਼ਰਟ ਮਿਲ ਜੂ। ਕੱਲੀ ਸ਼ਰਟ ਦੀ ਵੀ ਡਿਮਾਂਡ ਆਉਂਦੀ ਹੈ। ਇਹ ਲੈ ਸਕਦੇ ਹੋ ਤੁਸੀਂ ਓਨਲੀ ਸ਼ਰਟ। ਇਹ ਵਾਲੀ ਲੈ ਸਕਦੇ ਹੋ ਜੀ ਓਨਲੀ ਸ਼ਰਟ। ਮਤਲਬ ਜਿਵੇਂ ਦੋ ਸ਼ਰਟਾਂ ਨੇ ਤਾਂ ਸੇਮ ਸੂਟ ਵਾਲੇ ਪ੍ਰਾਈਸ ਦੇ ਵਿੱਚ ਦੋ ਸ਼ਰਟਾਂ ਲੈ ਸਕਦੇ ਹੋ। ਕਈ ਵਾਰ ਆਪਣੇ ਕੋਲ ਵਾਈਟ ਚਿਕਨ ਦੀ ਜਾਂ ਸਿੰਪਲ ਬਾਟਮ ਹੁੰਦੀ ਹੈ, ਤਾਂ ਉਹਦੇ ਨਾਲ ਤੁਸੀਂ ਵੇਅਰ ਕਰ ਸਕਦੇ ਹੋ। ਆਪਾਂ ਤੁਹਾਨੂੰ ਓਨਲੀ ਸ਼ਰਟਸ ਦਿਖਾ ਦਿੰਦੇ ਹਾਂ। ਦੋ ਸ਼ਰਟਾਂ ਸੇਮ ਚਾਰ ਸੌ ਉਣੰਜਾ ਰੁਪਏ ਦੀਆਂ ਲੈ ਸਕਦੇ ਹੋ ਤੁਸੀਂ। ਬਾਕੀ ਜਿਹੜੇ ਪੂਰੇ ਸੂਟ ਨੇ ਉਹਨਾਂ 'ਚੋਂ ਕੋਈ ਸ਼ਰਟ ਨਹੀਂ ਕੱਟ ਕੇ ਮਿਲੂਗੀ ਜੀ। ਜਿਹੜੀ ਐਂਡ ਤੇ ਦਿਖਾ ਰਹੀ ਹਾਂ, ਸਿਰਫ ਇਹ ਸ਼ਰਟਾਂ ਨੇ। ਇਹ ਚਾਰ ਸ਼ਰਟਾਂ ਨੇਗੀਆਂ। ਤੇ ਇਸ ਤੋਂ ਇਲਾਵਾ ਇਹ ਕ੍ਰਸ਼ ਦੀ ਸ਼ਰਟ ਹੈ, ਕ੍ਰਸ਼ ਹੈ ਜੀ। ਇਹ ਤੁਹਾਨੂੰ ਤਿੰਨ ਸੌ ਪੰਜਾਹ ਦੀ ਸ਼ਰਟ ਮਿਲੂਗੀ ਜੇਕਰ ਤੁਸੀਂ ਲੈਣਾ ਚਾਹੁੰਦੇ ਹੋ। ਪਿਓਰ ਕ੍ਰਸ਼ ਦੇ ਵਿੱਚ ਹੈ, ਸਮਰ ਵੇਅਰ ਹੈ ਇਹ। ਇਸ ਤੋਂ ਇਲਾਵਾ ਹੋਰ ਡਿਜ਼ਾਈਨ ਦਿਖਾਉਂਦੇ ਹਾਂ ਤੁਹਾਨੂੰ ਤਿੰਨ ਚਾਰ ਸੌ ਉਣੰਜਾ ਵਾਲੇ ਸੂਟਸ ਦੇ ਵਿੱਚ। ਇਹ ਸਕਾਈ ਕਲਰ ਸਭ ਤੋਂ ਜ਼ਿਆਦਾ ਵਧੀਆ ਕਲਰ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਛੋਟੇ ਪ੍ਰਿੰਟ ਵਾਲਾ। ਤੇ ਇਸ ਤੋਂ ਇਲਾਵਾ ਇਹ ਵਾਲਾ ਪ੍ਰਿੰਟ ਵੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਸੀਗਾ, ਮਾਰਬਲ ਪ੍ਰਿੰਟਿੰਗ ਦੀ ਤਰ੍ਹਾਂ ਬਹੁਤ ਪਿਆਰਾ ਪ੍ਰਿੰਟ ਹੈ ਇਹ, ਇਹ ਲੈ ਸਕਦੇ ਹੋ। ਬੰਦੇਜ ਪ੍ਰਿੰਟ ਦੇ ਵਿੱਚ ਇੱਕ ਇਹ ਕਲਰ ਮਿਲ ਜੂਗਾ ਜੀ, ਸਰਦਈ ਕਲਰ, ਇਹ ਵੀ ਲੈ ਸਕਦੇ ਹੋ, ਸਿਰਫ ਚਾਰ ਸੌ ਉਣੰਜਾ। ਤੇ ਇਹ ਤਾਂ ਹੋ ਗਏ ਸੀ ਪ੍ਰਿੰਟ ਚਾਰ ਸੌ ਉਣੰਜਾ ਵਾਲੇ। ਇਸ ਤੋਂ ਇਲਾਵਾ ਆਪਣੇ ਕੋਲ ਇਹ ਇੱਕੋ ਹੀ ਸ਼ਰਟ ਹੈ ਜੋ ਕਿ ਫੁੱਲੀ ਹੈਵੀ ਐਮਬ੍ਰੋਇਡਰੀ ਹੈ, ਦੇਖ ਸਕਦੇ ਹੋ। ਇਹਨੂੰ ਤੁਸੀਂ ਕੁੜਤਾ ਸਟਾਈਲ, ਪਾਕਿਸਤਾਨੀ ਸਟਾਈਲ ਜਿਵੇਂ ਮਰਜ਼ੀ ਰੈਡੀ ਕਰ ਸਕਦੇ ਹੋ, ਜੀਨ ਦੇ ਨਾਲ ਵੀ ਵੇਅਰ ਕਰ ਸਕਦੇ ਹੋ। ਕਾਫੀ ਸਾਰੀਆਂ ਸ਼ਰਟਾਂ ਪਹਿਲਾਂ ਆਈਆਂ ਸੀ ਤੇ ਹੁਣ ਆਪਣੇ ਕੋਲ ਇਹ ਲਾਸਟ ਪੀਸ ਆ। ਇਹਦਾ ਪ੍ਰਾਈਸ ਹੈਗਾ ਸੀ ਬਾਰਾਂ ਪਚਾਨਵੇਂ ਤੇ ਹੁਣ ਆਪਣੇ ਕੋਲ ਇਹ ਲਾਸਟ ਹੈ ਜੀ। ਤਾਂ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ ਤਾਂ ਸਿਰਫ ਇੱਕ ਹਜ਼ਾਰ ਪਚਾਨਵੇਂ ਰੁਪਏ ਦੇ ਵਿੱਚ ਲੈ ਸਕਦੇ ਹੋ, ਕਿਉਂਕਿ ਇਹਦੀ ਐਮਬ੍ਰੋਇਡਰੀ ਹੈ ਜਿਹੜੀ ਬਹੁਤ ਜ਼ਿਆਦਾ ਹੈਵੀ ਹੈ। ਓਨਲੀ ਇੱਕ ਹਜ਼ਾਰ ਪਚਾਨਵੇਂ, ਲਾਸਟ ਪੀਸ ਲੈਫਟ ਆ। ਹਾਂਜੀ, ਇਹ ਸੀ ਅੱਜ ਦੀ ਵੀਡੀਓ ਜਿਸ ਦੇ ਵਿੱਚ ਬਹੁਤ ਸੋਹਣੇ ਸੋਹਣੇ ਕਾਟਨ ਦੇ ਸੂਟ ਤੁਹਾਡੇ ਲਈ ਲੈ ਕੇ ਆਏ ਸੀ। ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬਹੁਤ ਬੈਸਟ ਕੁਆਲਿਟੀ ਫੈਬਰਿਕ ਹੈ, ਡੇਲੀ ਵੇਅਰ ਦੇ ਲਈ ਈਜ਼ੀ ਟੂ ਵਾਸ਼ ਹੈ ਜੀ, ਤੇ ਨਾ ਹੀ ਕੋਈ ਸ਼ਰਿੰਕ ਹੋਣਾ, ਨਾ ਹੀ ਕਿਸੇ ਦਾ ਵੀ ਕਲਰ ਜਾਣਾ। ਤਾਂ ਤੁਸੀਂ ਲੈ ਸਕਦੇ ਹੋ। ਕੱਲ੍ਹ ਫਿਰ ਮਿਲਦੇ ਹਾਂ ਹੋਰ ਪਿਆਰੀ ਜਿਹੀ ਵੀਡੀਓ ਦੇ ਨਾਲ। ਜਦ ਤੱਕ ਬਣੇ ਰਹੋ ਚੈਨਲ ਦਾ classy collection ਦੇ ਨਾਲ। ਸਤਿ ਸ਼੍ਰੀ ਅਕਾਲ।